ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਨੂੰ ਸਪੋਰਟ ਕਰਨ ਲਈ ਵੀ ਸਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆ ਜਾਓ ਜੀ, ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿੰਨਾ ਵਧੀਆ ਹੈ ਜੀ। ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਬੱਦਲਵਾਈ ਹੋਈ ਹੈ ਜੀ, ਧੁੰਦ ਹੀ ਧੁੰਦ ਪਈ ਪਈ ਹੈ ਜੀ। ਤੇ ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ ਜੀ ਅੱਜ। ਦੇਖੋ ਜੀ, ਪਹਾੜਾਂ ਤੇ ਕੁਛ ਵੀ ਨਹੀਂ ਦਿਖਦਾ ਹੈਗਾ, ਧੁੰਦ ਹੀ ਧੁੰਦ ਪਈ ਪਈ ਹੈ ਜੀ। ਤੇ ਅੱਜ ਤਾਂ ਦੇਖਣ ਤੋਂ ਹੀ ਲੱਗਦਾ ਹੈ ਵੀ ਅੱਜ ਸਵੇਰੇ ਸਵੇਰੇ ਹੀ ਮੀਂਹ ਆ ਜਾਣਾ ਜੀ, ਕਿਉਂਕਿ ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਇੰਨੀ ਧੁੰਦ ਹੀ ਧੁੰਦ ਹੋਈ ਪਈ ਹੈ ਜੀ। ਆ ਲਓ ਜੀ, ਤੇ ਮੰਮੀ ਨੇ ਛੱਡਤੀਆਂ ਜੀ ਬੱਕਰੀਆਂ ਚੁਗਣ ਵਾਸਤੇ। ਤੇ ਸਾਡੀ ਸੀਮੂ ਲੱਗੀ ਹੈ ਜੀ ਬੱਕਰੀਆਂ ਬੁਲਾਉਣ। ਉਹ ਡਿੰਪਲ ਨਾਲ ਚਲੇ ਗਈ, ਡਿੰਪਲ ਗਾਂ ਲੈ ਕੇ ਗਈ ਜੀ ਮੂਹਰੇ ਹੁਣੀ ਬੰਨਣ ਵਾਸਤੇ ਚੁਗਣੇ ਨੂੰ। ਚਲੇ। ਤੇ ਉਹ ਦੇਖੋ ਜੀ ਸਾਹਮਣੇ ਡਿੰਪਲ ਗਾਂ ਨੂੰ ਲੈ ਕੇ ਗਈ ਹੈ ਜੀ ਚੁਗਣ ਵਾਸਤੇ। ਗਾਂ ਤਾਂ ਛੱਡਤੀ ਜੀ ਚੁਗਣੇ ਨੂੰ ਤੇ ਬੱਕਰੀਆਂ ਵੀ ਛੱਡਤੀਆਂ। ਤੇ ਤੁਹਾਨੂੰ ਹੋਰ ਕੁਝ ਦਿਖਾਉਂਗੇ ਜੀ। ਲਓ ਜੀ, ਬੱਕਰੀਆਂ ਤਾਂ ਲੱਗ ਗਿਆ ਸਾਡੀਆਂ ਚੁਗਣ। ਆਹ ਦੇਖੋ ਜੀ, ਬੱਕਰੀਆਂ ਲੱਗੀਆਂ ਚੁਗਣ। ਚਰਤ ਚੈ। ਤੇ ਸਾਡੀ ਸੀਮੂ ਵੀ ਖੜੀ ਹੈ ਜੀ ਅੱਗੇ, ਲੱਗੀ ਹੈ ਬੱਕਰੀਆਂ ਨੂੰ ਬੁਲਾਉਣ। ਤੇ ਉਹ ਦੇਖੋ ਜੀ ਬੈਠੇ ਹੈ ਡਿੰਪਲ ਤੇ ਸੀਮੂ। ਬੁਲਾਇਓ।
ਤੇ ਉਹ ਦੇਖੋ ਜੀ, ਸਾਡੀ ਹਰਸਿਮਰਨ ਲੱਗੀ ਹੈ ਜੀ ਬੱਕਰੀਆਂ ਨੂੰ ਬੁਲਾਉਣ। ਤੇ ਉਹ ਦੇਖੋ ਡਿੰਪਲ ਔਰ ਉਹ ਦੋਨੇ ਬੈਠੇ ਸੜਕ ਵਿੱਚ। ਤੇ ਸਿੰਮੂ ਜ਼ਿਆਦਾ ਡਿੰਪਲ ਦਾ ਹੀ ਕਰਦੀ ਜੀ, ਛੋਟੇ ਹੁੰਦੇ ਤੋਂ ਡਿੰਪਲ ਕੋਲ ਹੀ ਰਹੀ ਜ਼ਿਆਦਾ ਇਹ। ਤੇ ਮੇਰਾ ਵੀ ਨਹੀਂ ਇੰਨਾ ਕਰਦੀ ਹੈਗੀ ਜਿੰਨਾ ਡਿੰਪਲ ਦਾ ਕਰਦੀ ਜੀ। ਤੇ ਇਹਨੂੰ ਜੇ ਕੋਈ ਪੁੱਛੂਗਾ ਨਾ ਵੀ ਕਿਹਦਾ ਪੁੱਤ ਹੈ, ਤਾਂ ਉਹ ਡਿੰਪਲ ਦਾ ਹੀ ਕਹਿੰਦੀ, ਮੈਂ ਤਾਂ ਮੰਮਾ ਡਿੰਪਲ ਦਾ ਹੀ ਪੁੱਤ ਹੈ। ਚਲੋ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਜਾ ਕੇ ਹੋਰ ਕੁਛ, ਹੋਰ ਕਿਆ ਕੁਛ ਕਰੂੰਗੇ ਜੀ ਅਸੀਂ।
ਜੀ ਬਾਹਰ ਲੱਗ ਗਿਆ ਜੀ ਮੀਂਹ ਪੈਣ। ਤੇ ਫਿਰ ਅਸੀਂ ਲੱਗੇ ਆ ਜੀ ਰੋਟੀ ਸਬਜ਼ੀ ਬਣਾਉਣ। ਤੁਹਾਨੂੰ ਦੱਸਦੇ ਆ, ਦੀਦੀ ਲੱਗੇ ਹੋਏ ਜੀ ਸਬਜ਼ੀ ਕੱਟਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਲੱਗੇ ਜੀ ਅਸੀਂ ਕਰੇਲੇ ਬਣਾਉਣ ਤੇ ਮੀਂਹ ਪੈਣ ਲੱਗ ਗਿਆ ਸੀਗਾ, ਤੁਹਾਨੂੰ ਅਸੀਂ ਕਰੇਲੇ ਤੋੜਦੇ ਤਾਂ ਦਿਖਾ ਨਹੀਂ ਸਕੇ ਜੀ। ਤੇ ਅਸੀਂ ਮੀਂਹ 'ਚ ਛੇਤੀ ਭੱਜ ਕੇ ਕਰੇਲੇ ਤੋੜ ਲਿਆਏ ਬੇਰ ਤੋਂ, ਤੇ ਹੁਣ ਲੱਗੇ ਜੀ ਅਸੀਂ ਧੋ ਧੂ ਕੇ ਉਹਨਾਂ ਨੂੰ ਕੱਟਣ ਜੀ।
ਹਾਂਜੀ।
ਕਰੇਲੇ ਸਾਡੇ ਮੰਮੀ ਜੀ ਨੇ ਘਰ ਬੇਲ ਲਾਈ ਵੀ ਹੈ ਕਰੇਲਿਆਂ ਦੀ, ਤੇ ਅਸੀਂ ਉਹਦੇ ਤੇ ਹੀ ਤੋੜ ਕੇ ਬਣਾ ਲੈਂਦੇ ਜੀ ਸਬਜ਼ੀ। ਤੇ ਆਹ ਦੇਖੋ ਜੀ, ਸਿੰਮੂ ਲੱਗੀ ਹੈ ਕਰੇਲੇ ਬਣਵਾਉਣ ਮੇਰੇ ਨਾਲ ਵੀ, ਕਹਿੰਦੀ ਮੰਮਾ ਮੈਂ ਚੀਰੂੰਗੀ, ਹਟਦੀ ਨਹੀਂ ਹੈਗੀ, ਪੰਗੇ ਲਈ ਜਾਂਦੀ ਆ ਵੀ। ਤੇ ਮੰਮੀ ਜੀ ਗਏ ਆ ਘਰ ਨੂੰ।
ਹਾਂਜੀ, ਅਸੀਂ ਕੱਪੜੇ ਕੁੱਪੜੇ ਧੋਇਆ ਏ, ਸਾਰੇ ਕੰਮ ਨਿਬੇੜਿਆ ਏ।
ਨਹਾ ਧੋਇਆ ਏ।
ਹਾਂਜੀ, ਹੁਣ ਮੰਮੀ ਜੀ ਕਹਿੰਦੇ ਗਾਏ ਮੈਂ ਦੇਖ ਲੂੰਗੀ, ਤੁਸੀਂ ਰੋਟੀ ਸਬਜ਼ੀ ਬਣਾ ਲਓ।
ਮੀਂਹ ਪੈਣ ਲੱਗ ਗਿਆ ਸੀਗਾ।
ਹਾਂਜੀ। ਚਲੋ ਠੀਕ ਹੈ ਜੀ, ਹੁਣ ਅਸੀਂ
ਜਦੋਂ ਤੜਕਾ ਲਾਉਂਗੇ ਤੁਹਾਨੂੰ ਫੇਰ ਮਿਲੂਗੇ ਜੀ, ਦਿਖਾਉਂਗੇ ਜੀ ਕਿਵੇਂ ਕਿਵੇਂ ਕਰੇਲੇ ਬਣਾਉਂਦੇ। ਲਓ ਜੀ, ਅਸੀਂ ਕਰੇਲੇ ਕੱਟ ਲਏ ਸੀਗੇ, ਪਿਆਜ਼ ਵੀ ਕੱਟ ਲਏ ਜੀ, ਤੇ ਹੁਣ ਲੱਗੇ ਜੀ ਤੜਕਾ ਲਾਉਣ। ਤੇਲ ਧਰਤਾ ਸੀਗਾ ਗਰਮ ਤੇ ਤੇਲ ਹੋ ਗਿਆ ਗਰਮ ਜੀ। ਹੁਣ ਇਹਦੇ 'ਚ ਪਾਤਾ ਜੀਰਾ ਸਾਬਤ। ਤੇ ਅੱਜ ਲੱਗੀ ਹੈ ਜੀ ਡਿੰਪਲ ਸਬਜ਼ੀ ਬਣਾਉਣ, ਤੇ ਮੰਮੀ ਗਏ ਸੀਗੇ ਘਰ ਨਹਾਉਣ ਵਾਸਤੇ। ਸਿੰਮੂ ਇੱਧਰੋਂ ਹੀ ਪੁੱਤ। ਲਓ ਜੀ, ਜਦੋਂ ਜੀਰਾ ਹੋ ਜਾਊਗਾ ਬਰਾਊਨ ਤੇ ਫਿਰ ਪਾਣੇ ਜੀ ਪਿਆਜ਼ ਇਹਦੇ 'ਚ।
ਸਿਮੂ, ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਾਜੀ ਬਾਹਰ ਲੱਗਿਆ।
ਕੌਣ ਬਣਾਉਣ ਲੱਗਿਆ ਸਬਜ਼ੀ? ਡਿੰਪਲ ਮਾਸੀ
ਜਾਜੀ।
ਹੈ?
ਜਾਜੀ।
ਡਿੰਪਲ ਮਾਸੀ ਬਣਾਉਣ ਲੱਗੀ ਸਬਜ਼ੀ। ਸਵਾਰ ਕੇ ਬੈਠੋ।
ਹਾਂ।
ਸਬਜ਼ੀ ਕੌਣ ਬਣਾਉਂਦਾ ਏ?
ਹੈ?
ਸਬਜ਼ੀ ਕੌਣ ਬਣਾਉਂਦਾ ਏ?
ਜਾਜੀ।
ਡਿੰਪਲ ਮਾਸੀ ਬਣਾਉਂਦੀ ਹੈ?
ਹਾਂ।
ਅੱਛਾ।
ਆਲੂ ਪਾਂਦਾ।
ਆਲੂ?
ਹਾਂ।
ਆਲੂ ਨਹੀਂ ਬਣਾਉਂਦੇ, ਕਰੇਲੇ ਬਣਾਉਣ ਲੱਗੇ ਅਸੀਂ।
ਹਾਂ। ਕਰਲੋ ਫਿੱਟਾ ਕੰਗੜਾ।
ਹਾਂ।
ਇੱਕ ਪੇਪਰ ਪਾ ਕੇ ਲਿਆਈ।
ਕਿਉਂ ਨਹੀਂ ਆਂਦੀ ਬਣਾਉਣੀ? ਆਂਦੀ ਆ ਡਿੰਪਲ ਨੂੰ ਬਣਾਉਣੀ ਸਬਜ਼ੀ। ਤੇਰੇ ਆਲੂ ਫੇਵਰੇਟ ਤਾਂ ਹੀ ਤੂੰ ਕਹੀ ਜਾਂਦੀ ਆਲੂ ਬਣਾਉਣ ਲੱਗੇ।
ਆਨਾ ਖਾ ਆਨਾ ਖਾ।
ਲਓ ਜੀ, ਪਾਤੇ ਜੀ ਵਿੱਚ ਪਿਆਜ਼, ਤੇ ਹੁਣ ਪਿਆਜ਼ ਨੂੰ ਕਰੂੰਗੇ ਜੀ ਥੋੜੇ ਥੋੜੇ ਬਰਾਊਨ।
ਮੰਮਾ, ਮੰਮਾ, ਅੰਮਾ, ਆਨਾ ਖਾ।
ਹਾਂਜੀ। ਹਾਂ, ਆਹ ਦੇਖੋ ਜੀ, ਸਿੰਮੂ ਕਹਿੰਦੀ ਕਰੇਲੇ ਦਿਖਾ ਦਿਓ ਜੀ। ਲਓ ਜੀ, ਦਿਖਾ ਤੇ ਜੀ।
ਆਨਾ ਖਾ ਮੇਰੇ।
ਹੈ?
ਆਨਾ ਖਾ।
ਯੰਮੀ ਹੁੰਦੇ ਆ, ਬਹੁਤ ਬਹੁਤ ਸ਼ਾਦ ਟੇਸਟੀ। ਬੜੇ ਬੱਚੇ ਹੋ ਜਾਂਦੇ ਆ ਇਹਨੂੰ ਖਾ ਕੇ।
ਤੇ ਖੱਟਾ ਖਾਂਦੀ ਹੈ।
ਹਾਂ, ਕਹਿੰਦੇ ਇਹਨੂੰ ਕਰੇਲੇ ਖਾ ਕੇ ਨਾ ਅੱਖਾਂ ਦੀ ਨਿਗਾਹ ਤੇਜ਼ ਹੋ ਜਾਂਦੀ ਆ।
ਖੱਟਾ ਹੈ।
ਨਾਨੀ ਕਹਿੰਦੇ ਆ।
ਹਾਂ।
ਨਾਨੀ ਕਹਿੰਦੀ ਆ, ਕਹਿੰਦੀ ਜੇ ਕਰੇਲੇ ਖਾਂਦੇ ਆ ਨਾ ਫਿਰ ਨਿਗਾਹ ਤੇਜ਼ ਹੋ ਜਾਂਦੀ ਆ ਅੱਖਾਂ ਦੀ, ਕੌੜੇ ਨਹੀਂ ਹੁੰਦੇ।
ਹਾਂ। ਹੋਲੀ ਹੁੰਦਾ।
ਨਹੀਂ ਹੁੰਦੇ ਆ ਕੌੜੇ।
ਹੁੰਦਾ ਹੀ ਹੁੰਦਾ ਹੈ।
ਚਲਾਕੋ। ਚੱਪਲ ਇੱਧਰ, ਪੈਰ ਗਰਮ ਨਾ ਲਾ ਲਈ, ਚੱਪਲ ਸਾਈਡ ਕਰੋ, ਪੈਰ ਇਕੱਠੇ ਕਰ।
ਹਾਂ।
ਸਾਡੀ ਸੀਮੂ ਬਹੁਤ ਸ਼ਰਾਰਤੀ ਹੈ, ਟਿਕਦੀ ਨਹੀਂ ਹੈਗੀ ਜੀ ਆ। ਸਾਰਾ ਦਿਨ ਡਿੰਪਲ ਦੇ ਪਿੱਛੇ ਪਿੱਛੇ ਭੱਜੀ ਰਹਿੰਦੀ ਜੀ ਆ। ਹੈ ਨਾ ਵੀ ਸੀਮੂ?
ਹਾਂ।
ਬੱਕਰੀਆਂ ਭਜਾਤੀਆਂ।
ਹਾਂ, ਬੱਕਰੀਆਂ ਜ਼ਿਆਦਾ ਦੇ ਉੱਪਰ ਦੇ।
ਅੱਛਾ, ਕਿੱਥੇ ਗਈ ਆ? ਚੁਗਣ ਚੱਲ ਗਈ ਆ?
ਹਾਂ, ਚੁੱਕਣੀ ਆਦੀ ਉਹਦੀ ਬੱਕਰੀ।
ਅੱਛਾ।
ਉਹਦੇ ਨੂੰ ਤਾਂ ਹਾਂ।
ਨਹਾ ਲਿਆ?
ਹਾਂ, ਨਾ ਜਾ ਸੀ।
ਸਿਰ ਕਿਹਨੇ ਪਾਇਆ?
ਹੈ?
ਸਿਰ ਕਿਹਨੇ ਪਾਇਆ ਅੱਜ?
ਮੰਮਾ ਪਾਉਆ।
ਮੰਮਾ ਨੇ ਪਾਇਆ?
ਹਾਂ। ਪੀਪਲ ਚਾਚੀ ਵਾਲ ਲੱਗੀ।
ਪੀੜੀ ਨੂੰ ਪੀੜੀ ਅੱਗੇ ਖਿੱਚ ਲਾ, ਸਵਾਰ ਕੇ ਬੈਠੀ ਦਾ ਹੁੰਦਾ।
ਹਾਂ।
ਹੱਥ ਮੈਂ ਵੱਜੂਗੀ ਨੂੰ, ਹੱਥ ਨਾ ਲਾਈ ਜਾ ਪੀੜੀ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚਾਚੀ ਵਾਲ ਲੱਗੀ।
ਕੱਦੂ।
ਤੇ ਬੱਕਰੀ ਨਹੀਂ ਆ।
ਬੱਕਰੀਆਂ ਹੋ ਰਹੀ ਆ ਜਾਣਾ, ਬੱਕਰੀਆਂ ਨੇ ਰਹਿਣ ਦੇ।
ਹੈ?
ਬੱਕਰੀਆਂ ਨਾਲ ਕੋਲ ਨਾ ਜਾਈ, ਮਾਰੂਗੀ। ਆਓ।
ਹਾਂ।
ਚੁਗਣ ਗਈ ਆ ਵੀ ਆਓ। ਲਓ ਜੀ, ਤੇ ਅੱਜ ਲੱਗੇ ਜੀ ਅਸੀਂ ਚੁੱਲ੍ਹੇ ਤੇ ਕਰੇਲੇ ਬਣਾਉਣ।
ਤੁਸੀਂ ਸਾਨੂੰ ਸਾਰੇ ਕਹਿੰਦੇ ਸੀਗੇ ਵੀ ਖਾਣੇ ਦੀ ਰੈਸਪੀਆਂ ਦਿਖਾਇਆ ਕਰੋ ਜੀ, ਤੇ ਅਸੀਂ ਲੱਗੇ ਜੀ ਖਾਣੇ ਦੀਆਂ ਰੈਸਪੀਆਂ ਦਿਖਾਉਣ ਤੁਹਾਨੂੰ, ਤਾਂ ਹੀ ਤੁਹਾਡੇ ਕਹਿਣ ਤੇ।
ਇਹ ਹੈ।
ਉਹ ਦੇਖੀ ਬਾਹਰ। ਲਓ ਜੀ, ਪਿਆਜ਼ ਹੋ ਗਏ ਜੀ ਬਰਾਊਨ ਤੇ ਹੁਣ ਇਹਦੇ 'ਚ ਪਾਣੇ ਹੈ ਜੀ ਕਰੇਲੇ।
ਇਹ ਬਾਅਦ ਵਿੱਚ ਵੀ ਰੜ ਜਾਣੇ ਪਿਆਜ਼ ਕਰੇਲਿਆਂ ਨਾਲ ਥੋੜੇ ਜਿਹੇ।
ਅੱਛਾ ਜੀ। ਕਰੇਲੇ ਅਸੀਂ ਦੋ ਵਾਰ ਬਣਾ ਲਏ ਇੱਧਰ, ਪਰ ਕੌੜੇ ਤਾਂ ਬਣੇ ਨਹੀਂ ਹੈਗੇ। ਕਹਿੰਦੇ ਕਈ ਕਹਿੰਦੇ ਵੀ ਕਰੇਲੇ ਕੌੜੇ ਬਣਦੇ, ਪਰ ਇਹਨੂੰ ਅਸੀਂ ਐਨ ਰਾੜਾ ਜਿਹਾ ਲਵਾ ਲੈਂਦੇ ਐਨ, ਜਿਸ ਤਰ੍ਹਾਂ ਖਾਸੀ ਦੇਰ ਅੱਗ ਪਰ ਨਾ ਰਾੜਾ ਲਵਾਈ ਜਾਂਦੇ, ਫਿਰ ਉਹਦੇ ਕਰਕੇ ਥੋੜ੍ਹੇ ਜਿਹੇ ਕਰੜੇ ਕਰੜੇ ਜਿਹੇ ਹੋ ਜਾਂਦੇ, ਫਿਰ ਕੌੜੇ ਨਹੀਂ ਰਹਿੰਦੇ ਜੀ। ਆਹ ਇਹਨਾਂ ਨੂੰ ਜ਼ਿਆਦਾ ਦੇਰ ਰਾੜਨਾ ਪੈਂਦਾ।
ਕੋਲੇ ਹੁੰਦਾ ਹੈ।
ਨਹੀਂ ਹੁੰਦਾ ਕੌੜੇ, ਦੇਖ ਕੇ ਖਾ ਕੇ।
ਹੁਣ ਚਾ
ਸਾਡੀ ਸਿੰਮੂ ਤਾਂ ਪਹਿਲਾਂ ਹੀ ਕਹਿਣ ਲੱਗ ਗਈ ਵੀ ਕੌੜੇ ਹੁੰਦੇ ਆ। ਲਓ ਜੀ, ਤੇ ਕਰੇਲੇ ਪਾਤੇ ਸੀਗੇ ਕੜਾਹੀ 'ਚ ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਂਗੇ ਤੇ ਥੋੜ੍ਹਾ ਜਿਹਾ ਸੇਕ ਲਵਾਉਣ ਤੋਂ ਬਾਅਦ ਥੋੜ੍ਹੇ ਜਿਹੇ ਪੱਕੇ ਪੱਕੇ, ਹਾਂਜੀ, ਨਮਕ, ਮਿਰਚ, ਹਲਦੀ, ਮਿਰਚਾਂ ਵਗੈਰਾ।
ਇਹਦੇ ਵਿੱਚ ਐਡ ਕਰੂੰਗੇ ਨਮਕ, ਮਿਰਚ, ਹਲਦੀ।
ਥੋੜ੍ਹੀ ਕੁ ਦੇਰ ਬਾਅਦ, ਯਾਨੀ ਕਿ ਪੰਜ ਦਸ ਮਿੰਟ ਸੇਕ ਲਵਾਉਣਾ ਜੀ ਇਹਨੂੰ, ਫੇਰ ਪਾਉਂਗੇ ਜੀ। ਚਲੋ ਜੀ, ਫਿਰ ਦਿਖਾਉਂਗੇ ਜੀ ਤੁਹਾਨੂੰ ਜਦੋਂ ਮਸਾਲਾ ਪਾਉਂਗੇ ਜੀ ਇਹਦੇ 'ਚ, ਹਲਦੀ, ਨੂਨ, ਮਿਰਚ।
ਉਹ ਜੀ ਇੱਧਰ ਲੱਗ ਰਿਹਾ ਜੀ ਕਰੇਲਿਆਂ ਨੂੰ ਸੇਕ ਤੇ ਦੀਦੀ ਲੱਗ ਗਿਆ ਉੱਧਰ ਜੀ ਆਟਾ ਗੁੰਨਣ। ਫਿਰ ਉਸ ਤੋਂ ਬਾਅਦ ਆਹ ਸਬਜ਼ੀ ਬਣਾ।
ਗਰਮ ਗਰਮ ਪ੍ਰਸ਼ਾਦਾ ਬਣਾਉਂਗੇ ਚੁੱਲ੍ਹੇ ਤੇ।
ਹਾਂਜੀ।
ਤੇ ਫਿਰ ਤੁਹਾਨੂੰ ਮਿਲਾਉਂਗੇ ਜੀ ਮੰਮੀ ਨਾਲ ਵੀ। ਮੰਮੀ ਵੀ ਗਏ ਆ ਘਰ ਨੂੰ ਨਾਲ ਤੇ ਮੰਮੀ ਆਊਗੀ ਨਾ ਕੇ, ਫਿਰ ਤੁਹਾਨੂੰ ਮੰਮੀ ਨਾਲ ਵੀ ਮਿਲਾਉਂਗੇ ਜੀ।
ਹਾਂਜੀ। ਹਾਂਜੀ।
ਮੈਂ ਕਿਹਾ ਨਾਲ ਨਾਲ ਸਬਜ਼ੀ ਬਣ ਜੂਗੀ, ਨਾਲ ਦੀ ਨਾਲ ਗਰਮ ਗਰਮ ਪ੍ਰਸ਼ਾਦਾ ਵੀ ਬਣਾ ਦੂੰਗੇ। ਤੇ ਫਿਰ ਮੰਮੀ ਉਧਰ ਕਰੇਲੇ ਧਰ ਤੇ ਆਟਾ ਗੁੰਨ ਹੋ ਗਿਆ ਜੀ। ਤੇ ਇੱਧਰ ਦੇਖੋ ਜੀ, ਡਿੰਪਲ ਲੱਗੀ ਹੈ ਜੀ ਮਸਾਲਾ ਕੁੱਟਣ, ਯਾਨੀ ਕਿ ਅਸੀਂ ਪੀਸੀ ਵੀ ਮਿਰਚ ਨਹੀਂ ਯੂਜ਼ ਕਰਦੇ।
ਮਸੀਲ ਮਸ ਉਹ ਪੀਸੀ ਮਿਰਚ ਯੂਜ਼ ਨਹੀਂ ਕਰਦੇ ਆ, ਸਾਬਤੀ ਮਿਰਚ ਹੈ ਤੇ ਨਮਕ ਪਾਇਆ ਹੋਇਆ ਜੀ, ਉਹ ਲੱਗੇ
ਹਾਂਜੀ।
ਉਹ ਕੁੱਟ ਕੇ ਪਾਵਾਂਗੇ ਇਹਦੇ ਵਿੱਚ।
ਹਾਂਜੀ, ਸਾਡੇ ਇੱਧਰ ਹਰੀਆਂ ਮਿਰਚਾਂ ਇਸ ਵਾਰ ਲਾ ਨਹੀਂ ਹੋਈਆਂ, ਮੰਮੀ ਦੇ ਘਰ ਦਾ ਕੰਮ ਚੱਲਦਾ ਸੀਗਾ ਉਹਦੇ ਕਰਕੇ। ਇੱਕ ਮੋਰ ਬਹੁਤ ਤੰਗ ਕਰਦੇ ਜੀ, ਮੋਰ ਖਾ ਜਾਂਦੇ ਬੂਟੇ ਮਿਰਚਾਂ ਦੇ ਜੀ। ਤਾਂ ਅਸੀਂ ਫਿਰ ਸਬਜ਼ੀ 'ਚ ਲਾਲ ਮਿਰਚ ਹੀ ਯੂਜ਼ ਕਰਦੇ ਜੀ ਸਾਬਤ, ਉਹ ਵੀ ਕੁੰਡੀ 'ਚ ਪੀਸ ਕੇ। ਤੇ ਗੱਡੀ ਗੁੱਡੀ ਵੀ ਨਹੀਂ ਆਉਂਦੀ ਜੀ ਇੱਧਰ ਸਬਜ਼ੀਆਂ ਸੁਬਜ਼ੀਆਂ ਵਾਲੀ, ਰੋਡ ਖਰਾਬ ਹੋਣੇ ਕਰਕੇ, ਤੇ ਉਹਦੇ ਕਰਕੇ ਹਰੀਆਂ ਮਿਰਚਾਂ ਮਿਲਦੀਆਂ ਨਹੀਂ। ਜਿੱਦਣ ਮਾਰਕੀਟ ਗੇੜਾ ਲੱਗਦਾ ਉੱਦਣ ਤਾਂ ਅਸੀਂ ਹਰੀ ਮਿਰਚ ਲਿਆਂਦੇ ਜੀ। ਤੇ ਆਹ ਦੇਖੋ ਜੀ, ਕੁੰਡੀ ਵਿੱਚ ਕੁੱਟ ਲਈਆਂ ਜੀ ਲਾਲ ਮਿਰਚਾਂ ਤੇ ਨਮਕ, ਤੇ ਹੁਣ ਇਹਨੂੰ ਪਾ ਦੂੰਗੇ ਜੀ ਕਰੇਲਿਆਂ ਦੇ ਵਿੱਚ।
ਤੇ ਨਮਕ ਔਰ ਮਿਰਚਾਂ ਤਾਂ ਪਾਤੀ ਹੈ ਜੀ, ਤੇ ਹੁਣ ਪਾਣੀ ਹੈ ਜੀ ਹਲਦੀ। ਅਸੀਂ ਸਬਜ਼ੀ ਤਾਂ ਬਣਾਤੀ ਜੀ, ਹੁਣ ਮੰਮੀ ਹੈ ਸਾਡੇ ਦੱਸੂਗੇ ਖਾ ਕੇ ਕਿਵੇਂ ਦੀ ਬਣੂਗੇ। ਮੰਮੀ ਪਾਸ ਕਰਦੇ ਆ ਕਿ ਫੇਲ ਸਾਡੀ ਸਬਜ਼ੀ। ਡਿੰਪਲ, ਤੈਨੂੰ ਕੀ ਲੱਗਦਾ, ਮੰਮੀ ਸਬਜ਼ੀ ਪਾਸ ਕਰ ਦੂੰਗੀ ਕਿ ਫੇਲ ਕਰ?
ਅੱਜ ਦਿਨ ਤੱਕ ਮੇਰੀ ਸਬਜ਼ੀ ਕੋਈ ਫੇਲ ਨਹੀਂ ਹੋਈ ਜੀ। ਬਸ ਆਹ ਹੈ, ਕਈ ਵਾਰ ਥੋੜੀ ਜਿਹੀ ਮਿਰਚਾਂ ਤੇਜ਼ ਪਾ ਦਿੰਦੀ ਮੈਂ ਚਟਪਟੀ ਆ, ਕਿਉਂਕਿ ਮੈਨੂੰ ਚਟਪਟੀ ਸਬਜ਼ੀ ਵਧੀਆ ਲੱਗਦੀ ਜੀ। ਹੋਰ ਤਾਂ ਪਾਸ ਹੀ ਹੋ ਜਾਊਂਗੀ ਜੀ।
ਹਾਂ, ਸਬਜ਼ੀ ਦਾ ਮਿਰਚ ਥੋੜੀ ਜਿਹੀ ਤੇਜ਼ ਹੋਵੇ ਨਾ, ਵਧੀਆ ਲੱਗਦੀ ਜੀ ਸਬਜ਼ੀ 'ਚ।
ਫਿੱਕੀ ਜਿਹੀ ਵੀ ਚੰਗੀ ਨਹੀਂ ਲੱਗਦੀ।
ਅਸੀਂ ਨੂਣ ਮਿਰਚ ਤੇਜ਼ ਹੀ ਖਾਂਦੇ ਜੀ ਸਬਜ਼ੀ 'ਚ। ਚਲੋ ਜੀ, ਲਾਲ ਮਿਰਚ ਵੀ ਪਾਤੀ ਸੀਗੀ, ਨਮਕ ਤੇ ਹਲਦੀ ਪਾਤੀ, ਤੇ ਹੁਣ ਇਹਨਾਂ ਨੂੰ ਹਿਲਾਉਂਗੇ ਜੀ। ਅਸੀਂ ਕਰੇਲੇ ਐਵੇਂ ਹੀ ਬਣਾਉਂਦੇ ਨਾ, ਪਹਿਲਾਂ ਤੇਲ ਪਾ ਲੈਂਦੇ, ਫਿਰ ਜੀਰਾ ਪਾ ਲੈਂਦੇ, ਫਿਰ ਨਾ ਇਹਨਾਂ ਨੂੰ ਪਿਆਜ਼ ਔਰ ਕਰੇਲਿਆਂ ਨੂੰ ਥੋੜ੍ਹੀ ਕੁ ਦੇਰ ਨਹੀਂ ਦਸ ਪੰਦਰਾਂ ਮਿੰਟ ਰਾੜਾ ਲਵਾ ਲੈਂਦੇ ਜੀ, ਫਿਰ ਮਸਾਲੇ ਬਾਅਦ 'ਚ ਪਾਉਂਦੇ ਜੀ। ਫਿਰ ਕਹਿੰਦੇ ਇਹਦੇ ਕਰਕੇ ਇਹਨਾਂ ਦੀ ਨਾ ਕੜੱਤਣ ਜਿਹੀ ਹੁੰਦੀ ਜਿਹੜੀ, ਉਹ ਮਰ ਜਾਂਦੀ ਵੀ ਘੱਟ ਰਹਿ ਜਾਂਦੀ, ਕਰੇਲੇ ਕੌੜੇ ਨਹੀਂ ਬਣਦੇ ਹੈਗੇ ਜੀ। ਚਲੋ ਜੀ, ਫਿਰ ਤੁਹਾਨੂੰ ਮੰਮੀ ਆਉਂਦੇ ਆ ਤੇ ਮੰਮੀ ਨਾਲ ਮਿਲਾਉਂਗੇ ਜੀ। ਤੇ ਹੁਣ ਅਸੀਂ ਬਣਾ ਲਈਏ ਜੀ ਗਰਮ ਗਰਮ ਪ੍ਰਸ਼ਾਦਾ।
ਲਓ ਜੀ, ਸਬਜ਼ੀ ਸਾਡੀ ਬਣ ਗਈ ਜੀ, ਅਸੀਂ ਪਿੱਛੇ ਰੱਖਤੀ ਜੀ। ਹੁਣ ਲੱਗਿਆ ਜੀ ਪ੍ਰਸ਼ਾਦੇ ਦੀ ਤਿਆਰੀ ਕਰਨ, ਦੀਦੀ ਲੱਗੇ ਹੋਏ ਆ ਬੇਲ ਬੇਲ ਕੇ ਪਾਣ, ਤੇ ਮੈਂ ਨਾਲ ਦੀ ਨਾਲ ਜੀ ਰਾੜੂੰਗੀ। ਮੈਂ ਲੱਗੀ ਹੋਈ ਹੈ ਨਾਲ ਦੀ ਨਾਲ ਰਾੜਨ ਜੀ।
ਤੇ ਬਾਹਰ ਦੇਖੋ ਜੀ, ਮੀਂਹ ਵੀ ਆ ਗਿਆ ਇੰਨਾ।
ਹਾਂਜੀ, ਬਾਹਰ ਮੀਂਹ ਵੀ ਲੱਗ ਗਿਆ ਜੀ ਬਹੁਤ, ਉਹ ਦੇਖੋ ਜੀ। ਹਾਂ,
ਮਾਮੀ ਮਾਮੂ ਕਰਨਾ ਮੰਮੀ ਦਾਦੀ ਉਹ
ਤੇ ਮੰਮੀ ਨੂੰ ਮਾਰੀ ਸੀਗੀ ਅਸੀਂ ਆਵਾਜ਼,
ਚਲੋ ਠੀਕ ਹੈ ਜੀ, ਮੈਂ ਨਾਲ ਰੋਟੀ ਬਣਵਾ ਦੇਵਾਂ ਦੀਦੀ ਦੇ ਜੀ।
ਆਈ ਚੱਲਦੇ ਆ ਦੇਖ।
ਮੰਮੀ ਨੂੰ ਮਾਰੀ ਸੀਗੀ ਅਸੀਂ ਆਵਾਜ਼, ਤੇ ਮੰਮੀ ਤਾਂ ਆਏ ਨਹੀਂ ਹੈਗੇ ਮੀਂਹ ਕਰਕੇ, ਮੰਮੀ ਘਰੇ ਹੀ ਖੜ ਗਈ ਉੱਧਰ।
ਹਾਂਜੀ
ਤੇ ਮੰਮੀ ਆਉਂਗੇ ਤਾਂ ਤੁਹਾਨੂੰ ਮਿਲਾਉਂਗੇ ਜੀ।
ਹਾਂਜੀ, ਰੋਟੀ ਬਣਾ ਲਈ ਹੈ ਜੀ, ਫਿਰ ਮਿਲਦੇ ਹਾਂ।
ਲਓ ਜੀ, ਅਸੀਂ ਸਬਜ਼ੀ ਤੇ ਰੋਟੀ ਬਣਾ ਲਈ ਗਰਮਾ ਗਰਮ, ਤੇ ਹੁਣ ਮੰਮੀ ਜੀ ਨਾਲ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਈ ਨਹਾਣ, ਨਹਾਣ ਕਿਆ ਗਈ, ਜਾਂਦੇ ਮੀਂਹ ਆ ਗਿਆ। ਨਹਾਵਾਂ ਕੇ ਦੇ ਕਿਆ ਕਰਾਂ, ਪਹਿਲਾਂ ਸਿਰ ਸਿਰ ਮੀਂਹ 'ਚ ਬੈਠ ਕੇ ਧੋ ਲਿਆ, ਫਿਰ ਅੰਦਰ ਨਹਾਈ ਬਾਥਰੂਮ 'ਚ।
ਅੱਛਾ।
ਪਹਿਲਾਂ ਮੈਂ ਕਿਹਾ ਚੱਲ ਸਿਰ ਸਿਰ ਧੋ ਲਵਾਂ ਬਾਹਰ ਹੀ ਬੈਠ ਕੇ, ਨਾਲੇ ਗਾਂ ਤੀ ਮੇਰੀ ਚੁਗਦੀ, ਮੈਂ ਕਿਹਾ ਗਾਂ ਦੇਖ ਲਵਾਂ ਨਾਲੇ ਸਿਰ ਧੋ ਲਵਾਂ। ਬਾ ਫਿਰ ਅੰਦਰ ਨਹਾਈ, ਸਿਰ ਬਾਹਰ ਧੋ ਲਿਆ। ਇਹ ਬਣਾਉਂਦੀਆਂ ਰਹੀਆਂ ਕਰੇਲੇ ਰੋਟੀ। ਬਸ ਹੁਣ ਪਹੁੰਚੀ, ਕੱਪੜੇ ਸਾਰੇ ਭਿੱਜ ਕੇ ਮੀਂਹ ਚ ਆਉਂਦੇ ਆਉਂਦੇ, ਨਾ ਨਹਾਈ ਨਹਾਈ ਇੱਕ ਬਰਾਬਰ ਹੋ ਗਈ ਸਾਰੇ ਮੀਂਹ ਚ।
ਚਲੋ ਹੁਣ ਮੰਮੀ ਦੱਸੂਗੀ ਖਾ ਕੇ ਵੀ ਸਬਜ਼ੀ ਬਣੀ ਠੀਕ ਬਣੀ ਕਿ ਕਹੀ ਜੀ ਬਣੀ।
ਬਾਕੀ ਦੱਸਦੇ ਆ ਜੀ ਤੁਹਾਨੂੰ ਖਾ ਕੇ ਕਰੇਲਿਆਂ ਦੀ ਸਬਜ਼ੀ ਇਹਨਾਂ ਨੇ ਬਣਾਈ ਅੱਜ, ਕਿਹੋ ਬਣਾਈ।
ਬਹੁਤ ਵਧੀਆ ਬਣਾਈ ਜੀ, ਐਨ ਚਟਪਟੀ ਸਵਾਦ ਬਣਾਈ।
ਹੂੰ ਠੀਕ ਬਣੀ ਹੈ?
ਹੂੰ।
ਮੈਂ ਕਿਹਾ ਪਤਾ ਨਹੀਂ ਮੰਮੀ ਨੂੰ ਪਸੰਦ ਆਣੀ ਸਬਜ਼ੀ ਕਿ ਨਹੀਂ।
ਬਹੁਤ ਸਵਾਦ ਬਣੀ ਦੀ ਹੈ।
ਹੂੰ।
ਸਿੰਮੂ ਵੀ ਦੱਸੂਗੀ ਖਾ ਕੇ।
ਸਿਮ ਸਿੰਮੂ ਨਹੀਂ ਖਾਂਦੀ, ਸਿੰਮੂ ਤਾਂ ਕਹਿੰਦੀ ਕੌੜੇ ਬਣਾਤੀ ਸਬਜ਼ੀ, ਕਹਿੰਦੀ ਪਰੌਂਠਾ ਖਾਇਆ ਇਹਨੇ, ਦੋ ਕੁ ਬੁਰਕੀਆਂ ਖਾਧੀਆਂ ਮੇਰੇ ਨਾਲ ਕਰੇਲੇ ਨਾਲ, ਅੱਧੀ ਕੁ ਰੋਟੀ ਫਿਰ ਕਹਿੰਦੀ ਪਰਾਂਠਾ ਬਣਾ।
ਸਬਜ਼ੀ ਬਹੁਤ ਸਵਾਦ ਬਣੀ ਜੀ, ਆ ਜਾਓ ਤੁਸੀਂ ਵੀ ਖਾ ਲਓ। ਅਸੀਂ ਬਣਾਏ ਚੀਰ ਕੇ ਕਰੇਲੇ ਪਿਆਜ਼ ਪਾ ਕੇ।
ਕੌੜੇ ਤਾਂ ਨਹੀਂ ਬਣੇ ਜਮਾਂ ਨਹੀਂ ਨਾ?
ਨਾ, ਬਹੁਤ ਸੋਹਣੇ ਬਣੇ ਹੋਏ ਐਨ।
ਬਿਲਕੁਲ ਵੀ ਨਹੀਂ ਕੌੜੇ। ਹੂੰ, ਅਸੀਂ ਰਾੜ ਰਾੜ ਕੇ ਐਨ ਬਣਾਤੇ।
ਬਿਲਕੁਲ ਵਧੀਆ ਬਣੇ ਆ ਐਨ, ਇੱਕ ਨੰਬਰ ਬਣੇ ਕਰੇਲੇ ਬਾਈ।
ਹੂੰ।
ਆ ਜਾਓ ਤੁਸੀਂ ਵੀ ਖਾ ਲਓ, ਅਸੀਂ ਤਾਂ ਲੱਗੇ ਜੀ ਖਾਣ ਹੁਣ।
ਹੂੰ। ਤੇ ਚਲੋ ਜੀ, ਮੰਮੀ ਲੱਗ ਗਈ ਰੋਟੀ ਖਾਣ ਤੇ ਅਸੀਂ ਵੀ ਰੋਟੀ ਖਾ ਲਈਏ ਤੇ ਮਿਲਦੇ ਆ ਤੁਹਾਨੂੰ ਫੇਰ ਦੁਬਾਰਾ। ਲਓ ਜੀ, ਮੰਮੀ ਨੇ ਬੰਨੀ ਸੀਗੀ ਗਾਏ ਤੇ ਗਾਏ ਰੱਸਾ ਤੜਾ ਕੇ ਭੱਜ ਗਈ ਸੀਗੀ ਤੇ ਡਿੰਪਲ ਗਈ ਸੀਗੀ ਉਹਨੂੰ ਲੈਣ। ਆ ਜਾ।
ਕੱਦ ਕਾਲਾ ਹੋ ਗਿਆ ਨੀ,
ਤੇ ਉਹ ਦੇਖੋ ਜੀ, ਡਿੰਪਲ ਵੀ ਆਂਦੀ ਹੈ,
ਕਾਲਾ ਹੋ ਗਿਆ,
ਲੱਕੜੀਆਂ ਵੀ ਲੈ ਕੇ ਆ ਗਈ ਡਿੰਪਲ।
ਇਹ ਕਾਲਾ ਹੋ ਗਿਆ। ਬਿਆ ਬਿਆ।
ਹੂੰ ਹੂੰ ਮਾਰੂਗੀ, ਮਾਰਦੀ ਅਬ ਤਾਂ।
ਮੈਂ ਵੀ ਇਹ ਬਾਂਟੂ ਖੇਲੀ ਆ।
ਲਓ ਜੀ, ਗਾਂ ਤਾਂ ਆ ਗਈ ਚੁੱਕ ਕੇ ਤੇ ਉਹ ਦੇਖੋ ਜੀ, ਡਿੰਪਲ ਆ ਗਈ ਲੱਕੜੀਆਂ ਲੈ ਕੇ। ਲਓ ਜੀ, ਆ ਗਈ ਲੱਕੜੀਆਂ ਲੈ ਕੇ।
ਹਾਂਜੀ, ਨਾਲੇ ਗਾਏ ਚੁਗਾ ਕੇ ਲਿਆਈ, ਨਾਲੇ ਲੱਕੜੀਆਂ।
ਗਾਂ ਤਾਂ ਤੇਰੀ ਰੱਸਾ ਤੋੜ ਕੇ ਭੱਜ ਗਈ ਤੀ।
ਮਾਮਾ ਬਾਂਟੂ ਕਾਲਾ ਹੋ ਗਿਆ।
ਗਾਏ ਰੱਸਾ ਨਹੀਂ ਤੋੜਿਆ ਜੀ, ਇਹਨੇ ਖਲਾ ਲਿਆ ਰੱਸਾ, ਖੇਤ ਵਿੱਚ ਗੇਰਿਆ ਹੀ, ਫਿਰ ਮੈਂ ਲੈ ਕੇ ਆਈ।
ਮਾਮਾ
ਰੱਸਾ ਵੀ ਲੈ ਕੇ ਆਈ, ਲੱਕੜੀਆਂ ਵੀ ਲੈ ਕੇ ਆਈ।
ਮਾਂ ਤੂੰ ਹਿੱਲੀ ਹੈ।
ਪਹਿਲਾਂ ਮੈਨੂੰ ਉਹ ਪੋਇਮ ਸੁਣਾ ਵਨ ਟੂ ਵਾਲੀ।
ਲੈ ਲੈ ਖਾਈ ਹੁੰਦੀ ਹੈ।
ਨਹੀਂ, ਇੱਧਰ ਦੇਖ ਪਹਿਲਾਂ। ਚਲੋ ਜੀ, ਫਿਰ ਤੁਹਾਨੂੰ ਫੇਰ ਦਿਖਾਉਂਗੇ ਜੀ ਕੀ ਕੁਛ ਕਰਦੇ ਆ ਜੀ ਅਸੀਂ। ਤੇ ਡਿੰਪਲ ਲੱਗੀ ਜੀ ਗਾਂ ਨੂੰ ਬੰਨਣ। ਲਓ ਜੀ, ਅਸੀਂ ਲੱਗੇ ਜੀ ਮੈਕਰੋਨੀ ਬਣਾਉਣ। ਸਿੰਮੂ ਕਹਿੰਦੀ ਮੈਂ ਮੈਕਰੋਨੀ ਖਾਣੀ ਤੇ ਅਸੀਂ ਬਣਾਏ ਸੀਗੇ ਕਰੇਲੇ ਤੇ ਕਹਿੰਦੀ ਮੈਂ ਕਰੇਲਿਆਂ ਨਾਲ ਰੋਟੀ ਤਾਂ ਖਾਣੀ ਨਹੀਂ ਹੈਗੀ ਜੀ, ਮੈਨੂੰ ਬਣਾ ਕੇ ਦਿਓ ਮੈਕਰੋਨੀ। ਤਾਂ ਸਾਨੂੰ ਬਣਾਉਣੀ ਪਈ ਮੈਕਰੋਨੀ ਜੀ ਸਿੰਮੂ ਕਰਕੇ। ਤੇ ਅਸੀਂ ਮੈਕਰੋਨੀ ਧਰਤੀ ਉਬਲਣੀ ਤੇ ਫਿਰ ਹੁਣ ਚੜ ਤੜਕਾ ਲਾਉਂਗੇ। ਜਦੋਂ ਤੜਕਾ ਲਾਉਂਗੇ ਫਿਰ ਤੁਹਾਨੂੰ ਦਿਖਾਉਂਗੇ ਜੀ। ਲਓ ਜੀ, ਅਸੀਂ ਪਾਤਾ ਸੀਗਾ ਕੜਾਹੀ 'ਚ ਘੀ ਤੇ ਵਿੱਚ ਪਾਤਾ ਥੋੜ੍ਹਾ ਜਿਹਾ ਮਸਾਲਾ।
ਸਿੰਮੂ ਕਰਕੇ ਮਿਰਚਾਂ ਨਹੀਂ ਪਾਈਆਂ ਹਰੀਆਂ।
ਅਸੀਂ ਲੱਗੇ ਜੀ ਸਿੰਪਲ ਮੈਗੀ ਬਣਾਉਣ, ਸਿੰਮੂ ਕਰਕੇ ਮੈਕਰੋਨੀ ਬਣਾਉਣ ਜੀ। ਭੁੱਲ ਗਈ ਸੀਗੀ ਮੈਗੀ ਕਹਿ ਹੋ ਗਿਆ, ਮੈਕਰੋਨੀ ਬਣਾਉਣ। ਸਿੰਮੂ ਸਾਡੀ ਖਾਂਦੀ ਨਹੀਂ ਹੈਗੀ, ਵਿੱਚ ਕੁਛ ਹੋਰ ਅਲਮ ਗਲਮ ਪਾਇਆ ਵਾ। ਸਿਰਫ ਉਹਨੂੰ ਪਿਆਜ਼ ਔਰ ਜਿਸ ਤਰ੍ਹਾਂ ਆਪਾਂ ਸਿੰਪਲ ਬਣਾਉਂਦੇ ਮੈਕਰੋਨੀ ਪਾ ਕੇ ਉੱਕਣਾ ਬਣਾ ਕੇ ਦੇਣੀ ਜੀ।
ਮਿਰਚਾਂ ਲੱਗਦੀਆਂ ਬੱਚੇ ਨੂੰ।
ਹੂੰ ਬਸ ਇਸ ਤਰ੍ਹਾਂ ਕਿ ਪਿਆਜ਼ ਥੋੜ੍ਹੇ ਜਿਹੇ ਫਰਾਈ ਕਰ ਲਏ, ਉਹ ਤੋਂ ਬਾਅਦ ਫਿਰ
ਨਮਕ ਹਲਦੀ ਨਮਕ ਹਲਦੀ ਪਾਣੀ।
ਮੈਕਰੋਨੀ ਪਾ ਕੇ, ਨਮਕ ਹਲਦੀ ਨਮਕ ਹਲਦੀ ਮਿਰਚ ਪਾ ਕੇ ਸਿੰਪਲ ਬਣਾ ਕੇ ਦੇਣੀ ਜੀ ਇਹਨੂੰ।
ਮਿਰਚ ਤਾਂ ਬਿਲਕੁਲ ਘੱਟ ਪਾਈ ਆ, ਜਾਣੀ ਨਮਕ ਹਲਦੀ ਮਸਾਲਾ ਪਾਤਾ, ਪਿਆਜ਼ ਪਾਤਾ, ਤਾਂ ਬਸ ਸਿੰਪਲ ਜੀ ਬਣਾ ਦੇਣੀ ਵੀ ਜਿਹੜਾ ਬੱਚਾ ਖਾ ਲਵੇ।
ਹਾਂ ਵੀ ਮਿਰਚ ਪਾਈ, ਯਾਨੀ ਕਿ ਮਾਮੂਲੀ ਜਿਹੀ ਮਿਰਚ ਪਾਈ, ਜ਼ਿਆਦਾ ਨਹੀਂ ਪਾਈ ਹੈਗੀ ਜੀ।
ਹਾਂਜੀ, ਕਿਉਂਕਿ ਬੱਚਾ ਮਿਰਚਾਂ ਨਹੀਂ ਖਾਂਦੇ, ਫਿਰ ਬੱਚੇ ਨੂੰ ਖਰਾਬ ਵੀ ਕਰਦੀਆਂ ਮਿਰਚਾਂ।
ਹੂੰ।
ਕਰੇਲਿਆਂ ਨੂੰ ਕਹਿੰਦੀ ਕੌੜੇ ਆ, ਮੈਂ ਨਹੀਂ ਖਾਂਦੀ ਕਰੇਲੇ।
ਦੁਪਹਿਰੇ ਤਾਂ ਖਾ ਲਈ, ਦੁਪਹਿਰੇ ਤਾਂ ਖਾ ਲਈ ਰੋਟੀ ਮੇਰੇ ਨਾਲ, ਦੁਪਹਿਰੇ ਖਾ ਲਈ। ਹੁਣ ਕਹਿੰਦੀ ਕੌੜੇ, ਹੁਣ ਨਹੀਂ ਖਾਣੇ ਕਰੇਲੇ ਕਹਿੰਦੀ ਹੁਣ ਮੈਨੂੰ।
ਨਖਰੇ ਆ ਨਿਆਣਿਆਂ ਦੇ ਨਖਰੇ। ਹੁਣ ਕਹਿੰਦੀ ਭੁੱਖ ਲੱਗੀ ਆ ਤੇ ਮੈਂ ਸਬਜ਼ੀ ਕਰੇਲਿਆਂ ਦੀ ਖਾਣੀ ਨਹੀਂ, ਮੈਨੂੰ ਹੋਰ ਕੁਝ ਬਣਾ ਕੇ ਦਿਓ। ਸਿੰਮੂ ਆ ਜਾ, ਮੈਕਰੋਨੀ ਬਣ ਗਈ ਤੇਰੀ।
ਹਾਂ। ਮੈਂ ਕਿੱਥੇ ਸਿਖਾਈ?
ਹਾਂ ਆ ਜਾ, ਆ ਦੇਖ ਮੈਕਰੋਨੀ ਬਣ ਗਈ, ਆ ਦੇਖੋ ਇੱਧਰ। ਆ ਜਾ, ਆ ਜਾ ਇੱਥੇ, ਆ ਜਾ, ਆ ਜਾ ਛੇਤੀ। ਕਿੱਥੇ ਚੱਲੀ ਤੂੰ? ਆ ਜਾ, ਮੈਕਰੋਨੀ ਬਣਾਉਣ ਲੱਗੇ ਤੇਰੇ ਲਈ ਹੁਣ। ਮੈਕਰੋਨੀ ਬਣ ਗਈ ਜੀ, ਹੁਣ ਫਿਰ ਤੁਹਾਨੂੰ ਬਣਾ ਕੇ ਖਾ ਖਾ ਕੇ ਦੱਸਦੇ ਆ ਵੀ ਕਿਹੋ ਜਿਹੀ ਬਣੀ ਮੈਕਰੋਨੀ ਸਿੰਮੂ ਦੀ।
Simple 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 macaroni.
ਹਾਂਜੀ, ਫਿਰ ਮਿਲਾਉਂਦੇ ਆ ਤੁਹਾਨੂੰ ਮੈਕਰੋਨੀ ਬਣਾ ਕੇ।
ਬੱਚੇ ਵਾਸਤੇ ਬਣਾਉਣੀ ਹੋਵੇ ਜੀ। ਅਸੀਂ ਤਾਂ ਜੀ ਐਵੇਂ ਹੀ ਬਣਾਉਂਦੇ।
ਪੈਣੇ ਨੂੰ ਤਾਂ ਬਹੁਤ ਕੁਝ ਪੈ ਜਾਂਦਾ ਇਹਦੇ 'ਚ, ਸਬਜ਼ੀ ਪਾ ਲਓ, ਹਰੀ ਮਿਰਚ ਪਾ ਲਓ, ਬਹੁਤ ਕੁਝ ਪੈਂਦਾ, ਪਰ ਬੱਚੇ ਨਹੀਂ ਨਾ ਖਾਂਦੇ, ਬੱਚੇ ਸਿੰਪਲ ਹੀ ਖਾਂਦੇ।
ਹੂੰ
ਆਪ ਤਾਂ ਸਵਾਦ ਲਾ ਲਓ ਜਿਹੜੀ ਮਰਜ਼ੀ ਚੀਜ਼ ਪਾ ਕੇ,
ਹੂੰ
ਮਿਰਚਾਂ ਪਾ ਲਓ, ਹੋਰ ਚੀਜ਼ਾਂ ਪਾ ਲਓ ਵਿੱਚ, ਇਹ ਨਹੀਂ ਖਾਂਦੀ। ਇਹ ਤਾਂ ਪਿਆਜ਼ ਵੀ ਬੜੀ ਮੁਸ਼ਕਲ ਖਾਂਦੀ, ਉਹਨਾਂ ਨੂੰ ਵੀ ਪੁੱਛਦੀ ਰਹਿੰਦੀ ਕਿਆ ਪਾਤਾ ਕਿਆ ਪਾਤਾ। ਸ਼ਿਵ ਪਲੇਟ ਚਮਚ ਲਿਆ ਹੁਣ।
ਇਹ ਸਮਝ
ਹਾਂ
ਉਹਦੇ ਕਹਿੰਦਾ।
ਹਾਂ,
ਲਓ ਜੀ, ਸਾਡੀ ਮੈਕਰੋਨੀ ਬਣੀ ਵੀ ਨਹੀਂ ਤੇ ਸਿੰਮੂ ਆਪਣੀ ਪਲੇਟ ਚਮਚ ਚੱਕ ਕੇ ਤਿਆਰ ਵੀ ਹੋ ਗਈ ਜੀ।
ਬੈਠ ਜਾ, ਚੌਂਕੜੀ ਮਾਰ ਕੇ ਬੈਠ
ਐਨੀ ਕਾਹਲੀ ਹੋਈ ਪਈ ਆ ਸਿੰਮੂ ਨੂੰ ਮੈਕਰੋਨੀ ਦੀ।
ਸ਼ਿਵ ਥੱਲੇ।
ਮੂੰਹ 'ਚ ਨਹੀਂ ਪਾਈਦਾ ਲੱਡੋ, ਬਾਹਰ ਕੱਢ।
ਤੇ ਮੰਮੀ ਦੱਸੂਗੇ ਤੁਹਾਨੂੰ ਵਿੱਚ ਕਿਆ ਕਿਆ ਲੱਗੇ ਪਾਣ।
ਕਿਆ ਪਾਉਣਾ ਜੀ ਬੱਚਿਆਂ ਨੂੰ? ਬਸ ਥੋੜੀ ਜਿਹੀ ਹਲਦੀ ਪਾਤੀ, ਨਮਕ ਪਾਤਾ, ਮ- ਮਾਮੂਲੀ ਜਿਹੀ ਮਿਰਚ ਪਾਤੀ, ਪਿਆਜ਼, ਮਸਾਲਾ, ਹੋਰ ਕੁਛ ਨਹੀਂ ਪਾਇਆ ਜੀ ਅਸੀਂ, ਕਿਉਂਕਿ ਨਿਆਣਿਆਂ ਨੇ ਖਾਣਾ ਤਾਂ ਹੈ ਨਹੀਂ ਕੁਛ, ਮਿਰਚਾਂ ਮੁਰਚਾਂ ਪਾਈਆਂ ਜੇ।
No. No. No.
ਬੇਟਾ ਆ ਦੇਖ, ਪਹਿਲੇ ਹੀ ਨਾ ਕਰਦੀ ਨਾ।
ਲਓ ਜੀ, ਪਾਤੀ ਜੀ ਮੈਕਰੋਨੀ ਵਿੱਚ। ਲਓ ਜੀ, ਸਿੰਮੂ ਦੀ ਮੈਕਰੋਨੀ ਬਣ ਕੇ ਤਿਆਰ ਹੈ ਜੀ। ਤੇ ਸਿੰਮੂ ਖਾਊਗਾ ਸਾਡਾ Macaroni.
No.
ਲਓ ਜੀ, ਦਸ ਮਿੰਟ ਉਹ ਮੈਕਰੋਨੀ ਹੋ ਗਈ ਤਿਆਰ ਸੀ ਮੂੰਹ ਦੀ।
ਮੰਮੀ ਨੇ ਲਾਤਾ ਤੜਕਾ ਤੇ ਛਿੱਕਾ ਵੀ ਲਵਾਤੀ ਹੈ ਜੀ ਸਾਨੂੰ। ਮੰਮੀ ਨੇ ਆਪਣਾ ਮੂੰਹ ਬੰਦ ਕਰ ਲਿਆ।
ਮਿਰਚਾਂ ਤਾਂ ਲੱਗਦੀ ਜੀ ਮਸਾਲੇ ਦੀ।
ਸ਼ਿਵੂ, ਕਾ ਹੋ ਗਿਆ?
हाँ।
क्या ਹੋ ਗਿਆ?
ਖਾਓ ਹੋ ਗਿਆ।
ਖੰਘ ਹੋ ਗਿਆ?
ਹਾਂ।
ਠੀਕ ਹੈ।
ਨੋ।
ਓਏ, ਹੈਲੋ।
ਹੈਲੋ।
ਢਿੱਡ ਵਿੱਚ ਭੁੱਖੀ ਭੁੱਖੀ ਲੱਗੀ ਹੈ।
ਹਾਂ।
ਗਰਮ ਹੈ ਸਿੰਮੂ? ਹਾਂ, ਸਿੰਮੂ ਨੂੰ ਛਿੱਕਾ ਆ ਗਿਆ। ਹੱਥ ਕਰਕੇ ਮੂਹਰੇ ਹੱਥ ਐ ਕਰਕੇ ਛਿੱਕ ਮਾਰੀ ਦੀ ਹੁੰਦੀ ਉਹ।
ਪਾਇਆ। ਆਇਆ।
ਲਓ ਜੀ, ਸਾਡੀ ਮੈਕਰੋਨੀ ਬਣ ਕੇ ਤਿਆਰ ਹੈ ਜੀ। ਤੇ ਹੁਣ ਸਿੰਮੂ ਖਾਊਗੀ ਤੇ ਦੱਸੂਗੀ ਕਿਵੇਂ ਦੀ ਮੈਕਰੋਨੀ ਬਣੀ ਜੀ।
ਤੱਤੀ।
ਹਜੇ ਗਰਮ ਆ ਜੀ, ਹਜੇ ਸਿੰਮੂ ਖਾ ਨਹੀਂ ਸਕਦੀ ਜੀ।
ਤੇ ਚਲੋ।
ਲਓ ਜੀ, ਖਾਓ ਜੀ ਮੈਕਰੋਨੀ।
ਸਿੰਮੂ ਖਾਊਗਾ ਮੈਕਰੋਨੀ।
ਹਨਾ ਹਨਾ।
ਲਓ ਜੀ, ਮੈਕਰੋਨੀ ਬਣ ਕੇ ਤਿਆਰ ਹੈ ਜੀ ਸਾਡੀ। ਤਾਂ ਹੁਣ ਸਿੰਮੂ ਨੂੰ ਮੈਕਰੋਨੀ ਖਿਲਾ ਦਈਏ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਜ਼ਰੂਰ ਕਰਿਓ ਜੀ, ਹੱਥ ਜੋੜ ਕੇ ਬੇਨਤੀ ਆ ਤੁਹਾਨੂੰ।
ਮਿਲੂੰਗੇ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਸਾਰਿਆਂ ਨੂੰ ਜੀ।